ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਜਿਹੜੇ ਹਿੰਦੂਤਵੀ ਗਰੁੱਪ ਨੇ, ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਮੋਰਚਾ ਹੁੰਦਾ ਹੈ, ਉਹ ਹੁੰਦਾ ਹੈ ਪੰਚ ਗਵਿਆ ਤੇ। ਗਊ ਦੇ ਨਾਲ ਸੰਬੰਧਿਤ ਪੰਜ ਚੀਜ਼ਾਂ ਜਿਹੜੀਆਂ ਨੇ, ਉਹ ਦੁਨੀਆ ਭਰ ਦੀਆਂ ਬਿਮਾਰੀਆਂ ਨੂੰ ਠੀਕ ਕਰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਗਊ ਮੂਤਰ, ਗੋਬਰ ਮੁੱਖ ਮੰਨਦੇ ਆ ਉਹ। ਚਲੋ ਦੁੱਧ ਤਾਂ ਹੈ ਹੀ, ਦੁੱਧ ਤੋਂ ਬਣੀਆਂ ਚੀਜ਼ਾਂ ਵੀ ਹੈਗੀਆਂ ਨੇ। ਸੋ ਇਸ ਕਿਸਮ ਦੀ ਇੱਕ ਮੱਧ ਪ੍ਰਦੇਸ਼ ਦੇ ਜਬਲਪੁਰ ਦੇ ਵਿੱਚ ਇੱਕ ਯੂਨੀਵਰਸਿਟੀ ਹੈ ਬਣੀ ਹੋਈ, ਜਿਹੜੀ ਉਹਦਾ ਨਾਂ ਹੈਗਾ ਨਾਨਾ ਜੀ ਦੇਸ਼ਮੁਖ ਵੈਟਰਨਰੀ ਸਾਇੰਸ ਯੂਨੀਵਰਸਿਟੀ, ਪਸ਼ੂ ਪਾਲਣ ਵਾਲੀ ਯੂਨੀਵਰਸਿਟੀ। ਤੇ ਉਸ ਯੂਨੀਵਰਸਿਟੀ ਨੇ 2011-12 ਦੇ ਵਿੱਚ ਇੱਕ ਪ੍ਰੋਜੈਕਟ ਬਣਾਇਆ ਵੀ ਜੇ ਪੰਚ ਗਵਿਆ ਜਿਹੜਾ ਹੈ, ਗਊ ਦੇ ਨਾਲ ਸੰਬੰਧਿਤ ਪੰਜ ਚੀਜ਼ਾਂ ਜਿਹੜੀਆਂ ਨੇ, ਉਹ ਬੜੀਆਂ ਭੈੜੀਆਂ ਭੈੜੀਆਂ ਬਿਮਾਰੀਆਂ, ਕੈਂਸਰ ਸਮੇਤ, ਉਹਨਾਂ ਦਾ ਇਲਾਜ ਕਰ ਸਕਦੀ ਹੈ। ਉਹਦੇ ਲਈ ਇੱਕ ਖੋਜ ਪ੍ਰੋਜੈਕਟ ਉਹਨਾਂ ਨੇ ਸ਼ੁਰੂ ਕੀਤਾ ਤੇ ਸਰਕਾਰ ਤੋਂ ਉਹਨਾਂ ਨੇ 8 ਕਰੋੜ ਰੁਪਈਆ ਮੰਗਿਆ ਵੀ ਸਾਨੂੰ 8 ਕਰੋੜ ਰੁਪਈਆ ਦੇ ਦਿਓ ਤੇ ਅਸੀਂ ਇਹ ਖੋਜ ਕਰਨੀ ਹੈ। ਸਰਕਾਰ ਨੇ 3.5 ਕਰੋੜ ਰੁਪਈਆ ਉਹਨਾਂ ਨੂੰ ਦੇ ਦਿੱਤਾ ਤੇ ਉਹਨਾਂ ਨੇ ਉਹਦਾ ਪ੍ਰੋਜੈਕਟ ਸ਼ੁਰੂ ਕਰ ਲਿਆ। ਕਾਫੀ ਦੇਰ ਬਾਅਦ ਕੁਛ ਰਿਜ਼ਲਟ ਨਹੀਂ ਆਇਆ ਤੇ ਪਿੱਛੇ ਇੱਕ ਕਿਸੇ ਨੇ ਕੰਪਲੇਂਟ ਕਰਤੀ ਵੀ ਉਸ ਪ੍ਰੋਜੈਕਟ ਦਾ ਕੀ ਬਣਿਆ, ਕਿੰਨਾ ਪੈਸਾ ਲੱਗਿਆ, ਕਿੱਥੇ ਗਿਆ, ਕੀ ਹੋਇਆ ਵਗੈਰਾ, ਉਹਦੀ ਕੀ ਰਿਪੋਰਟ ਹੈ। ਤੇ ਉਹਦੇ 'ਚ ਡਿਵੀਜ਼ਨਲ ਕਮਿਸ਼ਨਰ ਕੋਲ ਸ਼ਿਕਾਇਤ ਹੋਈ। ਡਿਵੀਜ਼ਨਲ ਕਮਿਸ਼ਨਰ ਨੇ ਇਹ ਸ਼ਿਕਾਇਤ ਉੱਥੋਂ ਦੇ ਕਲੈਕਟਰ, ਜਿਹਨੂੰ ਆਪਾਂ DC ਕਹਿੰਦੇ ਆ ਪੰਜਾਬ 'ਚ, ਉਹਨੂੰ ਮਾਰਕ ਕਰਤੀ ਤੇ ਉਸ ਨੇ ਇਨਕੁਆਰੀ ਲਾਤੀ ਤੇ ਇਨਕੁਆਰੀ ADC ਨੇ ਕੀਤੀ। ਜਦੋਂ ਉਹਨਾਂ ਨੇ ਇਨਕੁਆਰੀ ਕੀਤੀ ਤੇ ਤੱਥ ਜਿਹੜੇ ਸਾਹਮਣੇ ਆਏ, ਉਹ ਤੁਹਾਡੇ ਨਾਲ ਅਸੀਂ ਸਾਹਮਣੇ ਸਾਂਝਾ ਕਰਨਾ ਚਾਹੁੰਦੇ ਹਾਂ। ਉਹਦੇ ਵਿੱਚ ਆਇਆ ਵੀ ਜਿਹੜਾ ਉਹਨਾਂ ਨੇ ਜਿਹੜਾ ਸੀਗਾ ਗਊ ਮੂਤਰ ਤੇ ਗੋਬਰ ਵਗੈਰਾ, ਬਹੁਤ ਸਾਰੇ ਪੌਟ ਜਿਹੜੇ ਤੇ ਬਹੁਤ ਸਾਰਾ ਆਮ ਰਾ ਮਟੀਰੀਅਲ ਤੇ ਮਸ਼ੀਨਾਂ ਵਗੈਰਾ ਜਿਹੜੀਆਂ ਖਰੀਦੀਆਂ, ਉਹ ਤਕਰੀਬਨ 1 ਕਰੋੜ 92 ਲੱਖ ਰੁਪਈਏ ਦੀਆਂ ਖਰੀਦੀਆਂ। ਉਸ ਰਿਪੋਰਟ ਦੇ ਵਿੱਚ ਇਹ ਵੀ ਸਾਹਮਣੇ ਆਇਆ ਵੀ ਇਹ 1 ਕਰੋੜ 92 ਲੱਖ ਦੀਆਂ ਚੀਜ਼ਾਂ ਜਿਹੜੀਆਂ ਗਿਣਾ ਰਹੇ ਹੈ, ਜਿੰਨਾ ਮਾਤਰਾ ਚੀਜ਼ ਦੱਸ ਰਹੇ ਹੈ, ਉਹ ਆਮ ਬਾਜ਼ਾਰ ਦੇ ਵਿੱਚ ਤਕਰੀਬਨ 20-25 ਲੱਖ ਦੇ ਵਿੱਚ ਚੀਜ਼ ਖਰੀਦੀ ਜਾ ਸਕਦੀ ਹੈ। ਤੇ ਉਹਦੇ ਵਿੱਚੋਂ ਇਹ ਵੀ ਪਤਾ ਲੱਗਿਆ ਵੀ ਇਸ ਟੀਮ ਦੇ ਬੰਦੇ ਹਵਾਈ ਜਹਾਜ਼ਾਂ ਦੇ ਝੂਟੇ ਵੀ ਲਏ ਹੈ ਉਹਨਾਂ ਨੇ, 23-24 ਵਾਰ ਉਹ ਗੋਆ ਗਏ ਹੈ ਤੇ ਬੰਗਲੌਰ ਗਏ ਹੈ।
ਹੁਣ ਗੋਆ 'ਚ ਜਾ ਕੇ ਕੋਈ ਵੱਖਰੀ ਕਿਸਮ ਦਾ ਗੋਹਾ ਲੱਭ ਕੇ ਲਿਆਏ ਹੋਣ ਜਾਂ ਕੁਛ ਹੋਰ, ਇਹ ਤਾਂ ਭਾਈ ਉਹੀ ਦੱਸ ਸਕਦੇ ਆ, ਸਾਨੂੰ ਤਾਂ ਨਹੀਂ ਇਹਦੇ ਬਾਰੇ ਗਿਆਨ। ਪਰ ਜਾਣੀ ਹਵਾਈ ਜਹਾਜ਼ਾਂ ਦੇ ਝੂਟਿਆਂ ਦੀ ਇਸ ਕਿਸਮ ਦੇ ਪ੍ਰੋਜੈਕਟ ਦੇ ਵਿੱਚ ਕੋਈ ਲੋੜ ਹੈ ਨਹੀਂ ਸੀਗੀ ਤੇ ਉਹ ਵੀ ਲਏ ਗਏ ਹੈ। ਤੇ ਇਸੇ ਤਰ੍ਹਾਂ ਨਾਲ ਕਾਰ ਖਰੀਦ ਲਈ ਇੱਕ 7.5 ਲੱਖ ਦੀ। ਜਿਹੜੇ ਇਹੋ ਜਿਹੇ ਪ੍ਰੋਜੈਕਟ ਹੁੰਦੇ ਆ, ਉਹ ਪ੍ਰੋਜੈਕਟ ਉਹਨਾਂ ਦੇ ਰਾ ਮਟੀਰੀਅਲ ਦੇ ਉੱਤੇ, ਬਾਕੀ ਚੀਜ਼ਾਂ ਦੇ ਉੱਤੇ, ਮਸ਼ੀਨਰੀ ਦੇ ਉੱਤੇ, ਜੇ ਕੋਈ ਸਹਾਇਕ ਲਾਉਣਾ ਉਹਦੇ ਉੱਤੇ, ਜਿਵੇਂ ਪ੍ਰੋਜੈਕਟ ਬਣਾਇਆ ਹੁੰਦਾ ਉਹਦੇ ਹਿਸਾਬ ਨਾਲ ਖਰੀਦਣੇ ਹੁੰਦੇ ਹੈ। ਤੇ 7.5 ਲੱਖ ਦੀ ਕਾਰ ਇੱਕ ਉਹਦੇ ਤੋਂ ਖਰੀਦ ਲਈ ਇਸੇ ਪ੍ਰੋਜੈਕਟ ਦੇ ਵਿੱਚ, ਤੇ ਉਸ ਕਾਰ ਨੇ 7.5 ਲੱਖ ਦਾ ਤੇਲ ਫੂਕਤਾ। ਤੇ ਇਸ ਤਰ੍ਹਾਂ ਨਾਲ 3.5 ਲੱਖ ਲੇਬਰ ਨੂੰ ਦੇਤਾ। ਲੇਬਰ ਵਾਲਾ ਤਾਂ ਅਸੀਂ ਸਮਝਦੇ ਹਾਂ ਵੀ ਚਾਹੇ 7 ਲੱਖ ਦੇ ਦਿੰਦੇ, ਕੋਈ ਗੱਲ ਨਹੀਂ, ਜੇ ਸੱਚੀ ਦਿੱਤਾ ਹੋਵੇ ਤਾਂ। ਸੋ ਇਸ ਤਰ੍ਹਾਂ ਨਾਲ ਇਸ ਗਊ ਦੇ ਨਾਲ ਸੰਬੰਧਿਤ ਪੰਚ ਗਵਿਆ ਦਾ ਪ੍ਰੋਜੈਕਟ ਹੈ ਜਿਹੜਾ, ਉਹਦਾ ਐਂਡ ਰਿਜ਼ਲਟ ਪੁੱਟਿਆ ਪਹਾੜ ਕਹਿੰਦੇ ਨਿਕਲਿਆ ਚੂਹਾ, ਤੇ ਇੱਥੇ ਤਾਂ ਉਹ ਵੀ ਨਹੀਂ ਨਿਕਲਿਆ ਵੈਸੇ। ਤੇ ਇਹ ਕਹਿੰਦੇ ਆ ਵੀ ਉਹਦਾ ਕੋਈ ਇਲਾਜ ਦਾ ਪੱਕਾ ਦੱਸ ਨਹੀਂ ਸਕੇ ਵੀ ਕੋਈ ਇਲਾਜ ਕਰਦਾ ਵੀ ਹੈ ਕਿ ਨਹੀਂ, ਇਹ ਹਾਲੇ ਤੱਕ ਇਹ ਵੀ ਨਹੀਂ ਪਤਾ। ਸੋ ਸਾਡੇ ਸਵਾਲ ਦੋ ਤਿੰਨ ਨੇ। ਸਾਡੇ ਸਵਾਲ ਇਹ ਨੇ ਵੀ ਜਦੋਂ ਕਿਤੇ ਕੋਈ ਕਿਸੇ ਸਰਕਾਰੀ ਯੂਨੀਵਰਸਿਟੀ ਜਾਂ ਸਰਕਾਰੀ ਖੋਜ ਸੰਸਥਾ ਨੇ ਕਿਸੇ ਵੀ ਪ੍ਰੋਜੈਕਟ ਨੂੰ ਲੈਣਾ ਹੁੰਦਾ ਤਾਂ ਉਹਦਾ ਮੁੱਢਲਾ ਜਿਹੜਾ ਵਿਗਿਆਨਕ ਪੱਖ ਹੈ ਉਹ ਦੇਖਣਾ ਵਿਚਾਰਨਾ ਹੁੰਦਾ ਹੈ। ਸੋ ਕਿਸੇ ਵਿਗਿਆਨੀ ਨੂੰ ਗਊ ਪਿਸ਼ਾਬ ਦੇ ਵਿੱਚ ਜਾਂ ਗਊ ਦੇ ਗੋਬਰ ਦੇ ਵਿੱਚ ਅਜਿਹੇ ਕਿਹੜੇ ਕੈਮੀਕਲ ਤੱਤ ਨੇ ਜਾਂ ਕੀ ਚੀਜ਼ਾਂ ਨੇ, ਉਹਦੀ ਕੀ ਕੰਪੋਜੀਸ਼ਨ ਹੈ ਜਾਂ ਬਾਇਓਲੋਜੀਕਲ ਕੀ ਨੇ ਜਾਂ ਹੋਰ ਨੇ, ਉਹਨੂੰ ਮੁੱਢਲਾ ਜਿਹਾ ਪਤਾ ਹੋਵੇ, ਖਾਸ ਤੌਰ ਤੇ ਵਟਰਨਰੀ ਸਾਇੰਸ ਵਾਲਿਆਂ ਨੂੰ, ਤਾਂ ਕਿ ਮੁੱਢਲੇ ਤੌਰ ਤੇ ਅਜਿਹੇ ਪ੍ਰੋਜੈਕਟ ਨੂੰ ਜਾਂ ਮੁੱਢਲੇ ਤੌਰ ਤੇ ਰੱਦ ਕਰ ਦਿੱਤਾ ਜਾਵੇ ਜਾਂ ਮੰਨ ਲਿਆ ਜਾਵੇ। ਸੋ ਅਜਿਹਾ ਕੁਝ ਹਾਲੇ ਤੱਕ ਦੇ ਗਿਆਨ 'ਚ ਆਇਆ ਨਹੀਂ। ਹਾਂ, ਜਿਹੜੇ ਹਿੰਦੂਤਵੀ ਗਰੁੱਪ ਹੈ ਉਹ ਤਾਂ ਜ਼ੋਰ ਲਾਈ ਜਾਂਦੇ ਆ ਵੀ ਇਹਦੇ ਤਾਂ ਕਮਾਲ ਹੀ ਕੋਈ ਨਹੀਂ ਗੀ ਵੀ ਇਹਦੇ ਵਰਗੀ ਗੱਲ। ਸੋ ਇਹ ਇੱਕ ਕਿਸਮ ਦੀ ਧਰਮ ਦੇ ਨਾਂ ਦੇ ਉੱਤੇ ਠੱਗੀ ਹੈ। ਦੂਜੀ ਗੱਲ, ਵਿਗਿਆਨ ਦੇ ਨਾਲ ਬਹੁਤ ਵੱਡਾ ਇੱਕ ਕਿਸਮ ਦਾ ਦੁਸ਼ਕਰਮ ਹੈ ਇਹ, ਕਿਉਂਕਿ ਵਿਗਿਆਨਕ ਤੌਰ ਤੇ ਚੀਜ਼ਾਂ ਦੀ ਵਾਇਬਿਲਟੀ ਪਹਿਲਾਂ ਕੁਝ ਦੇਖਣੀ ਬਣਦੀ ਹੁੰਦੀ ਹੈ, ਜਿਹੜੀ ਕਿ ਨਹੀਂ ਦੇਖੀ ਜਾ ਰਹੀ, ਉਹ ਵੀ ਸਰਕਾਰੀ ਯੂਨੀਵਰਸਿਟੀਆਂ ਵੱਲੋਂ। ਦੂਸਰੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਮਹਾਰਾਸ਼ਟਰ ਦੇ ਵਿੱਚ ਥਾਣੇ ਏਰੀਏ ਦੇ ਵਿੱਚ ਇੱਕ ਬਦਲਾਪੁਰ ਸਕੂਲ ਦੇ ਵਿੱਚ ਦੋ ਬੱਚਿਆਂ ਨਾਲ ਉੱਥੋਂ ਦੇ ਇੱਕ ਜਿਹੜਾ ਸਹਾਇਕ ਸੀ ਬੰਦਾ, ਉਹਨੇ ਦੁਸ਼ਕਰਮ ਕੀਤਾ।
ਬੱਚਿਆਂ ਦੀ ਹਾਲਤ ਬਹੁਤ ਮਾੜੀ ਸੀ। ਘਰੇ ਗਏ ਤੇ ਘਰੋਂ ਪਤਾ ਲੱਗਿਆ ਤਾਂ ਉਹਨਾਂ ਨੇ ਥਾਣੇ ਰਿਪੋਰਟ ਕਰਾਤੀ ਤੇ ਥਾਣੇ ਰਿਪੋਰਟ ਹੋਈ ਹੋਈ ਤਾਂ ਉਹ ਪਤਾ ਲੱਗ ਗਿਆ ਵੀ ਇਹ ਹੈ। ਪਹਿਲਾਂ ਤਾਂ ਸਕੂਲ ਵਾਲੇ ਕੋਈ ਪੈਰਾਂ ਤੇ ਪਾਣੀ ਨਹੀਂ ਸੀ ਪੈਣ ਦਿੰਦੇ, ਫਿਰ ਹੌਲੀ ਹੌਲੀ ਜਦੋਂ ਰੌਲਾ ਪਿਆ, ਲੋਕਾਂ ਨੇ ਧਰਨੇ ਮੁਜ਼ਾਹਰੇ ਲਾਏ, ਤਾਂ ਫਿਰ ਕਿਤੇ ਜਾ ਕੇ ਉਹ ਬੰਦਾ ਗ੍ਰਿਫਤਾਰ ਕੀਤਾ। ਬਾਅਦ ਦੇ ਵਿੱਚ ਪਤਾ ਲੱਗਿਆ ਵੀ ਉਹਦੀ ਵੀ ਮੌਤ ਹੋ ਗਈ ਤਾਂ ਕਿ ਉਹ ਸਬੂਤ ਹੀ ਮਿਟ ਜੇ। ਤੇ ਉੱਥੋਂ ਦਾ ਜਿਹੜਾ ਸਕੂਲ ਦਾ ਮਾਲਕ ਸੀਗਾ, ਉਹਦੇ ਤੇ ਵੀ ਕੇਸ ਦਰਜ ਹੋ ਗਿਆ ਸੀ। ਕੇਸ ਦਰਜ ਹੋਣ ਤੋਂ 44 ਦਿਨਾਂ ਬਾਅਦ ਕੇਸ ਦਰਜ ਕੀਤਾ ਲੋਕਾਂ ਦੇ ਦਬਾਅ ਕਰਕੇ, ਤਾਂ ਉਹ ਬੰਦਾ ਬੇਲ ਤੇ ਬਾਹਰ ਆ ਗਿਆ, ਉਹਨੂੰ ਜ਼ਮਾਨਤ ਦੇ ਦਿੱਤੀ ਕੋਰਟ ਨੇ। ਹੁਣ ਜਿਹੜੀਆਂ ਉੱਥੇ ਚੋਣਾਂ ਹੋਈਆਂ ਨੇ ਮਿਊਨਿਸਪਲ ਕਮੇਟੀਆਂ ਦੀਆਂ, ਮਿਊਨਿਸਪਲ ਕੌਂਸਲਾਂ ਦੀਆਂ, ਮਿਊਨਿਸਪਲ ਕਾਰਪੋਰੇਸ਼ਨਾਂ ਦੀਆਂ, ਉਹਨਾਂ ਦੇ ਵਿੱਚ ਇੱਕ ਗੱਲ ਤੁਹਾਡੇ ਨਾਲ ਬਾਅਦ ਚ ਸਾਂਝੀ ਕਰਦੇ ਆ, ਪਹਿਲਾਂ ਆਹ ਮੁਕਾ ਲਾਂ ਵੀ ਉਹਦੇ ਵਿੱਚ ਇੱਕ ਜਿਹੜੀ ਬਦਲਾਪੁਰ ਦੀ ਮਿਊਨਿਸਪਲ ਕੌਂਸਲ ਹੈ, ਉਹਦੇ 'ਚ ਉਸ ਸਕੂਲ ਦਾ ਮਾਲਕ ਹੈ ਜਿਹੜਾ, ਜਿਹਦਾ ਨਾਂ ਤੁਸ਼ਾਰ ਆਪਟੇ ਹੈ, ਉਹਨੂੰ ਬੀਜੇਪੀ ਨੇ ਆਪਣੇ ਵੱਲੋਂ ਉਸ ਕੌਂਸਲ ਦੇ ਵਿੱਚ ਕੋਆਪਟਡ ਮੈਂਬਰ, ਜਿਹਨੂੰ ਆਪ ਬਾਅਦ ਦੇ ਵਿੱਚ ਸਰਕਾਰ ਦੇ ਸਕਦੀ ਹੁੰਦੀ ਹੈ, ਉਹ ਮੈਂਬਰ ਲਾਤਾ। ਰੌਲਾ ਪੈ ਗਿਆ ਵੀ ਇਹ ਤਾਂ ਬੰਦਾ ਦੋਸ਼ੀ ਹੈ, ਇਹਦੇ ਤੇ ਤਾਂ ਹਾਲੇ ਕੇਸ ਚੱਲਦਾ ਹੈ ਤੇ ਤੁਸੀਂ ਬੀਜੇਪੀ ਵਾਲਿਓ ਅਜਿਹੇ ਦੁਸ਼ਕਰਮ ਕਰਨ ਵਾਲੇ ਬੰਦਿਆਂ ਨੂੰ ਐਦਾਂ ਦੇ ਅਹੁਦੇ ਬਖਸ਼ ਰਹੇ ਹੋ। ਰੌਲਾ ਪੈਣ ਤੋਂ ਬਾਅਦ ਦੂਜੇ ਦਿਨ ਹੀ ਆਪਟੇ ਸਾਹਿਬ ਜਿਹੜੇ ਹੈ, ਉਹਨਾਂ ਨੇ ਪੁੱਠੇ ਪੈਰੀਂ ਅਸਤੀਫਾ ਦੇ ਕੇ ਇਹ ਕਹਿ ਲਿਆ ਵੀ ਮੇਰੇ ਕਰਕੇ ਪਾਰਟੀ ਦੀ ਬਦਨਾਮੀ ਹੁੰਦੀ ਹੈ, ਇਸ ਕਰਕੇ ਮੈਂ ਅਸਤੀਫਾ ਦਿੰਦਾ। ਵੈਸੇ ਚਲੋ ਆਪਟੇ ਨੇ ਤਾਂ ਅਸਤੀਫਾ ਦੇ ਦਿੱਤਾ, ਪਰ ਬੀਜੇਪੀ ਨੇ ਕੀ ਸੋਚ ਕੇ ਉਹਨੂੰ ਬਣਾਇਆ ਹੋਊਗਾ? ਕੀ ਬੀਜੇਪੀ ਵਾਲਿਆਂ ਦੀ ਸੋਚ ਸੱਚਮੁੱਚ ਹੀ ਜਿਹੜੇ ਉਹਦੇ ਤੇ ਪੌਕਸੋ ਕੇਸ ਲੱਗਿਆ ਹੋਇਆ ਹੈ, ਛੋਟੇ ਬੱਚਿਆਂ ਦਾ ਜਿਨਸੀ ਸ਼ੋਸ਼ਣ ਦਾ ਕੇਸ ਹੈ, ਉਹ ਇਸ ਕਰਕੇ ਉਹ ਜਿਹੜੀ ਬੀਜੇਪੀ ਹੈ ਉਹਦਾ ਬੇੜਾ ਗਰਕ ਹੋਇਆ ਪਿਆ ਅੰਦਰੋਂ ਅੰਦਰ ਹੀ ਇਹਨਾਂ ਗੱਲਾਂ ਕਰਕੇ, ਊਂ ਚਾਹੇ ਜਿੰਨਾ ਮਰਜ਼ੀ ਉਹ ਕਹੀ ਜਾਣ। ਦੂਜੀ ਗੱਲ ਤੁਹਾਡੇ ਨਾਲ ਜਿਹੜੀਆਂ ਉਹਦੀਆਂ ਮਿਊਨਿਸਪਲ ਕੌਂਸਲਾਂ ਦੀਆਂ ਗੱਲਾਂ ਹੋ ਰਹੀਆਂ ਨੇ, ਜਿਹੜਾ ਮਹਾਰਾਸ਼ਟਰ ਹੈ ਉਹਦੇ ਵਿੱਚ ਪਹਿਲਾਂ ਰਾਜਨੀਤਿਕ ਤੌਰ ਤੇ 2024 ਚ ਦੋ ਧਿਰਾਂ ਮੁੱਖ ਸੀਗੀਆਂ। ਇੱਕ ਸੀਗੀ ਕਾਂਗਰਸ ਵਾਲੀ ਤੇ ਦੂਜੀ ਸ਼ਰਦ ਪਵਾਰ ਦੀ ਐਨਸੀਪੀ ਤੇ ਇੱਕ ਸ਼ਿਵ ਸੈਨਾ ਊਧਵ ਠਾਕਰੇ ਵਾਲੀ। ਉਹਨਾਂ ਨੇ ਮਹਾਵਿਕਾਸ ਅਗਾੜੀ ਬਣਾਈ ਹੋਈ ਸੀ, ਸਾਂਝਾ ਮੋਰਚਾ ਸੀਗਾ। ਤੇ ਦੂਜੀ ਸੀਗੀ ਬੀਜੇਪੀ ਵਾਲੀ, ਜਿਹਨੂੰ ਮਹਾਯੁਤੀ ਕਹਿੰਦੇ ਆ, ਜਿਹਦੇ ਵਿੱਚ ਬੀਜੇਪੀ ਸੀਗੀ, ਸ਼ਿਵ ਸੈਨਾ ਸ਼ਿੰਦੇ ਵਾਲੀ ਸੀਗੀ ਤੇ ਐਨਸੀਪੀ ਅਜੀਤ ਪਵਾਰ ਵਾਲੀ ਸੀ। ਹੁਣ ਆ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਇਹਨਾਂ 'ਚ ਕੋਈ ਅਲਾਇੰਸ ਕਿਸੇ ਦਾ ਕੋਈ ਕੁਛ ਨਹੀਂਗਾ। ਇੱਕ ਦੂਜੇ ਦੇ ਵਿਰੋਧੀ ਇੱਕ ਦੂਜੇ ਦੇ ਮਿੱਤਰ ਬਣੇ ਹੋਏ ਐ। ਐਨਸੀਪੀ ਸ਼ਰਦ ਪਵਾਰ ਵਾਲੀ ਤੇ ਅਜੀਤ ਪਵਾਰ ਵਾਲੀ ਇਕੱਠੀਆਂ ਚੋਣਾਂ ਲੜ ਰਹੇ ਆ ਰਲ ਕੇ। ਜਿਹੜੀ ਬੀਜੇਪੀ ਹੈ ਉਹ ਆਪਣੀ ਸ਼ਿੰਦੇ ਸੈਨਾ ਦੇ ਉਲਟ ਚੋਣਾਂ ਲੜ ਰਹੀ ਹੈ ਤੇ ਕਈ ਥਾਵਾਂ ਤੇ ਤਾਂ ਚੋਰਾਂ ਤੇ ਮੋਰ ਪੈ ਰਹੇ ਹੈ। ਇੱਕ ਥਾਂ ਦੇ ਉੱਤੇ ਜਿਹੜੀ ਹੈ ਉੱਥੋਂ ਦੀ ਇੱਕ ਮਿਊਨਿਸਪਲ ਕੌਂਸਲ, ਉਹਦੇ 'ਚ ਜਿਹੜੀ ਸ਼ਿੰਦੇ ਸੈਨਾ ਹੈ, ਉਹਦੇ 27 ਐਮਸੀ ਜਿੱਤ ਗਏ ਤੇ ਬੀਜੇਪੀ ਦੇ ਜਿੱਤੇ ਕੋਈ 15, 12 ਕਾਂਗਰਸ ਦੇ ਜਿੱਤੇ। ਉਹਨਾਂ ਨੇ 12 ਕਾਂਗਰਸ ਦੇ ਨਾਲ ਮਿਲ ਕੇ ਅਲਾਇੰਸ ਬਣਾ ਲਿਆ, 4 ਐਨਸੀਪੀ ਦੇ ਹੋ ਗਏ ਤੇ ਉਹ 31 ਹੋ ਗਏ। ਉਹ 31 ਹੋ ਗਏ ਤੇ ਉਹਦਾ ਰੌਲਾ ਪੈ ਗਿਆ। ਉੱਥੋਂ ਦੇ ਮੁੱਖ ਮੰਤਰੀ ਨੂੰ ਪੁੱਛ ਲਿਆ ਵੀ ਤੁਸੀਂ ਤਾਂ ਕਹਿੰਦੇ ਹੋ ਅਸੀਂ ਕਾਂਗਰਸ ਦੇ ਵਿਰੁੱਧ ਹਾਂ, ਤੁਸੀਂ ਤਾਂ ਕਾਂਗਰਸ ਦੇ ਨਾਲ ਮਿਲ ਕੇ ਕਰ ਰਹੇ ਹੋ। ਉਹ ਕਹਿੰਦੇ ਅਸੀਂ ਉਹਨਾਂ ਨੂੰ ਕੱਢਾਂਗੇ। ਉਧਰੋਂ ਕਾਂਗਰਸ ਵਾਲੇ ਕਹਿੰਦੇ ਅਸੀਂ ਕੱਢਾਂਗੇ। ਕਾਂਗਰਸ ਵਾਲਿਆਂ ਨੇ ਆਪਣੇ ਬੰਦੇ ਕੱਢੇ, ਉਹ ਦੂਜੇ ਦਿਨ ਬੀਜੇਪੀ ਸ਼ਾਮਲ ਹੋ ਗਏ ਸਾਰੇ ਦੇ ਸਾਰੇ 12 ਥੋਕ 'ਚ ਹੀ। ਇਹ ਐਡੀ ਗਿਰਾਵਟ ਹੈ। ਫਿਰ ਐਨਸੀਪੀ ਨੂੰ ਲੱਗਿਆ ਵੀ ਹੁਣ ਜਦੋਂ ਕਾਂਗਰਸ ਦੇ ਨਾਲ ਬਣ ਗਿਆ ਤਾਂ ਸਾਡਾ ਤਾਂ ਡਿਪਟੀ ਮੇਅਰ ਬਣਨਾ ਨਹੀਂ। ਉਹਨਾਂ ਨੇ ਉਧਰੋਂ ਛੱਡ ਕੇ ਸ਼ਿੰਦੇ ਸੈਨਾ ਦੇ ਨਾਲ ਕਰ ਲਿਆ। ਜਾਣੀ ਕੋਈ ਰਾਜਨੀਤਿਕ ਧਰਮ ਜਿਹਨੂੰ ਕਹਿੰਦੇ ਆ ਜਾਂ ਕੋਈ ਰਾਜਨੀਤਿਕ ਐਥਿਕਸ ਕਹਿੰਦੇ ਆ ਜਿਹਨੂੰ ਅਸੀਂ, ਕੋਈ ਮੋਰੈਲਿਟੀ ਕਹਿੰਦੇ ਆ, ਕੱਖ ਨਹੀਂ ਗੀ। ਅਫੜਾ ਤਫੜੀ ਨਿਰੀ। ਇਹ ਰਾਜਨੀਤਿਕ ਤੌਰ ਤੇ ਸਭ ਤੋਂ ਵੱਡੀ ਗਿਰਾਵਟ ਹੈ ਵੀ ਕੋਈ ਤੁਹਾਡੀ ਵਿਚਾਰਧਾਰਾ ਹੀ ਹੈ ਨਹੀਂ ਗੀ। ਅਗਲੀ ਗੱਲ ਦੋਸਤੋ ਤੁਹਾਡੇ ਨਾਲ, ਹੁਣ ਟਰੰਪ ਨੂੰ ਨੋਬਲ ਇਨਾਮ, ਸ਼ਾਂਤੀ ਦਾ ਨੋਬਲ ਇਨਾਮ ਜਿੱਤਣ ਦਾ ਦੁਬਾਰਾ ਦੌਰਾ ਪਿਆ ਹੋਇਆ ਹੈ। ਕੱਲ੍ਹ ਉਹਨਾਂ ਨੇ ਫੇਰ ਦੁਬਾਰਾ ਕਹਿ ਦਿੱਤਾ ਵੀ ਮੈਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਯੁੱਧਬੰਦੀ ਕਰਾਈ ਸੀਗੀ ਤੇ ਮੇਰਾ ਤਾਂ ਨੋਬਲ ਪੱਕਾ ਬਣਦਾ ਤੇ ਮੈਨੂੰ ਦਿਓ। ਦੂਜੇ ਪਾਸੇ ਜਿਹੜੀ ਨੋਬਲ ਇਨਾਮ ਜੇਤੂ ਹੈ ਬੀਬੀ ਮਰਾਡੋ, ਉਹ ਮਚੈਡੋ, ਵੈਨਜ਼ੂਏਲਾ ਦੀ ਬੀਬੀ, ਉਹ ਬੀਬੀ ਕਹਿੰਦੀ ਮੈਂ ਆਪਣਾ ਨੋਬਲ ਇਨਾਮ ਟਰੰਪ ਨੂੰ ਦੇ ਦਿੰਦੀ ਆ। ਤਾਂ ਜਿਹੜੀ ਕਮੇਟੀ ਨੇ ਉਹਨੂੰ ਇਨਾਮ ਦਿੱਤਾ, ਉਹ ਕਹਿੰਦੀ ਨਾ, ਤੂੰ ਕਿਵੇਂ ਦੇ ਦੂੰਗੀ, ਇਹ ਤੇਰਾ ਨਿੱਜੀ ਥੋੜ੍ਹੋ ਹੈ, ਇਹ ਤਾਂ ਸੰਸਥਾ ਦਾ ਹੈ ਤੇ ਇੱਦਾਂ ਨਹੀਂ ਦਿੱਤਾ ਜਾ ਸਕਦਾ। ਸੋ ਹੁਣ ਤੁਸੀਂ ਇਹਨਾਂ ਤਿੰਨੇ ਤਰ੍ਹਾਂ ਦਾ, ਨੋਬਲ ਕਮੇਟੀ ਦਾ ਜਿਹੜੀ ਇਨਾਮ ਦਿੰਦੀ ਹੈ, ਉਹਦਾ ਦਿਵਾਲਾ ਨਿਕਲਿਆ ਹੋਇਆ ਹੈ ਕਿ ਉਹ ਕਿਹਨਾਂ ਨੂੰ ਇਨਾਮ ਦਿੰਦੀ ਹੈ। ਜਿਹੜੇ ਬੰਦੇ ਜੰਗ ਕਰਾਉਂਦੇ ਹੈ, ਜੰਗੀ ਨੇ, ਜਿਹੜਾ ਬੰਦਾ ਜਾ ਕੇ ਕਿਸੇ ਦੇਸ਼ ਦੇ ਰਾਸ਼ਟਰਪਤੀ ਨੂੰ ਚੱਕ ਕੇ ਲਿਆਉਂਦਾ, ਉਹ ਕਹਿੰਦਾ ਮੈਨੂੰ ਨੋਬਲ ਇਨਾਮ ਦਿਓ, ਜਿਹੜਾ ਜੰਗਬਾਜ਼ ਹੈ, ਸ਼ਾਂਤੀ ਦਾ ਤਾਂ ਮਤਲਬ ਹੀ ਕੋਈ ਨਹੀਂਗਾ। ਤੇ ਦੂਜੇ ਬੰਨੇ ਉਹ ਜਿਹੜਾ ਦਾਅਵੇ ਕਰ ਰਿਹਾ, ਇੱਕ ਉਹ ਮਚੈਡੋ ਜਿਹੜੀ ਉੱਥੇ ਆਪਦੇ ਦੇਸ਼ ਤੇ ਅਟੈਕ ਕਰਾਉਣ ਨੂੰ ਫਿਰਦੀ ਹੈ, ਉਹ ਜਾਣੀ ਸ਼ਾਂਤੀ ਦਾ ਕੰਮ ਹੀ ਮੁੱਕ ਗਿਆ। ਇਹ ਉਹਦੀ ਗਿਰਾਵਟ ਉਹ ਹੈ, ਮਹਾਰਾਸ਼ਟਰ ਤੋਂ ਗਿਰਾਵਟ ਅੱਗੇ ਤੱਕ ਚਲੀ ਗਈ। ਲਾਸਟ ਗੱਲ, ਓਵੈਸੀ ਨੇ ਇੱਕ ਗੱਲ ਕਹਿਤੀ, ਅਸੀਂ ਸਮਝਦੇ ਹਾਂ ਉਹਨੂੰ ਨਹੀਂ ਕਹਿਣੀ ਚਾਹੀਦੀ ਸੀ, ਪਰ ਉਹਨੇ ਕਹਿਤੀ ਗੱਲ, ਉਹ ਗਲਤ ਨਹੀਂ ਜੇ ਆਪਾਂ ਉਹਨੇ ਕਹੀ। ਕਹਿੰਦਾ ਭਾਰਤ ਤੇ ਪਾਕਿਸਤਾਨ ਦਾ ਫਰਕ ਇਹ ਹੈ ਵੀ ਪਾਕਿਸਤਾਨ ਦੇ ਵਿੱਚ ਸਿਰਫ ਮੁਸਲਮਾਨ ਬੰਦਾ ਹੀ ਪ੍ਰਾਈਮ ਮਿਨਿਸਟਰ ਬਣ ਸਕਦਾ ਹੈ, ਹਿੰਦੂ ਜਾਂ ਕੋਈ ਦੂਜਾ ਨਹੀਂ ਬਣ ਸਕਦਾ, ਪਰ ਭਾਰਤ ਦੇ ਵਿੱਚ ਕੋਈ ਵੀ ਬਣ ਸਕਦਾ ਹੈ। ਤੇ ਮੈਂ ਸਮਝਦਾ ਵੀ ਕਿਸੇ ਦਿਨ ਕੋਈ ਹਿਜਾਬ ਵਾਲੀ ਬੀਬੀ ਵੀ ਪ੍ਰਧਾਨ ਮੰਤਰੀ ਬਣ ਸਕਦੀ ਹੈ।
ਉਹਨੂੰ ਨਹੀਂ ਸੀ ਕਹਿਣੀ ਚਾਹੀਦੀ ਗੱਲ, ਕਹਿਤੀ ਪਰ ਐਡੀ ਮਾੜੀ ਨਹੀਂ। ਬੀਜੇਪੀ ਕਹਿੰਦੀ ਵੀ ਇਹ ਕਿੱਦਾਂ ਕਰਦਾ ਇਹ, ਵੀ ਇਹ ਬਿਲਕੁਲ ਗਲਤ ਹੈ। ਉਹ ਮਹਾਰਾਜ ਜੀ, ਉਹ ਤਾਂ ਬਣੂਗੀ ਜੇ ਉਹਦੇ ਕੋਲ ਐਮਪੀ ਐਮਐਲਏ ਹੋਣਗੇ, ਐਮਪੀ ਹੋਣਗੇ ਐਡੇ। ਤੇ ਦੂਸਰਾ ਜਿਹੜਾ ਅਸਾਮ ਦਾ ਮੁੱਖ ਮੰਤਰੀ ਹੈ, ਉਹਦੀ ਫਿਰ ਗੱਲ ਸੁਣ ਲਓ ਹੁਣ ਅਸਲ 'ਚ ਕੀ ਹੈ। ਅਸਾਮ ਦਾ ਮੁੱਖ ਮੰਤਰੀ ਹਿਮੰਤ ਬਿਸਵਾ ਸ਼ਰਮਾ ਕਹਿੰਦਾ ਹਿਜਾਬ ਵਾਲੀ ਬੀਬੀ ਭੁੱਲ ਜਾ ਭਾਈ ਓਵੈਸੀ, ਇੱਥੇ ਭਾਰਤ ਦਾ ਪ੍ਰਧਾਨ ਮੰਤਰੀ ਸਦਾ ਵਾਸਤੇ ਸਿਰਫ ਤੇ ਸਿਰਫ ਹਿੰਦੂ ਹੀ ਬਣੂਗਾ। ਕੀ ਇਹ ਹੈ ਸਾਡਾ ਸੰਵਿਧਾਨ? ਇਹ ਸਵਾਲ ਸਾਡੇ ਸਾਰਿਆਂ ਲਈ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।